ਗੱਲਾਂ ਦੱਸਦੇ ਦਾ ਕੰਬਦਾ ਏ ਹਿਰਦਾ, ਠੂਹੇ ਵਾਂਗੂ ਦੁਨੀਆ ਟਪਾਈ ਫਿਰਦਾ।
ਹਾਂ।
ਗੱਲਾਂ ਦੱਸਦੇ ਦਾ ਕੰਬਦਾ ਏ ਹਿਰਦਾ, ਠੂਹੇ ਵਾਂਗੂ ਦੁਨੀਆ ਟਪਾਈ ਫਿਰਦਾ। ਸਕੀਆਂ ਭਾਈਆਂ ਚ ਐਸੀ ਜ਼ਹਿਰ ਘੋਲ ਦੂੰ, ਇੱਟ ਕੁੱਤੇ ਦਾ ਵੈਰ ਹਾਏ ਓਏ ਰਹਿਣਾ।
ਹਾਂ।
ਕਲਯੁੱਗ ਤਾਂ ਵੀ ਸਿਰ ਚੜ੍ਹ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।
ਸਹੀ ਗੱਲ ਆ ਬਾਈ।
ਕਲਯੁੱਗ ਤਾਂ ਵੀ ਸਿਰ ਚੜ੍ਹ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।
ਵਾਕਈ ਸਿਰ ਚੜ੍ਹ ਕੇ ਬੋਲਦਾ।
ਚੜ੍ਹਦੀ ਜਵਾਨੀ ਨਸ਼ਿਆਂ ਚ ਰੋਲ ਦੂੰ, ਰੋਣਗੇ ਹੈ ਮਾਪੇ ਪੁੱਤ ਪਹਿਲਾਂ ਤੋਰ ਦੂੰ।
ਕਿਆ ਬਾਤ ਆ ਯਾਰ।
ਚੜ੍ਹਦੀ ਜਵਾਨੀ ਨਸ਼ਿਆਂ ਚ ਰੋਲ ਦੂੰ, ਰੋਣਗੇ ਹੈ ਮਾਪੇ ਪੁੱਤ ਪਹਿਲਾਂ ਤੋਰ ਦੂੰ। ਝੋਰਿਆਂ ਚ ਲੰਘ ਜੂਗੀ ਬਾਕੀ ਜ਼ਿੰਦਗੀ, ਝੋਰਿਆਂ ਚ ਲੰਘ ਜੂਗੀ ਬਾਕੀ ਜ਼ਿੰਦਗੀ, ਹਰਾਮ ਕਰ ਦੂੰ ਮੈਂ ਉੱਠਣਾ ਪੈਣਾ।
ਕਿਆ ਬਾਤ ਆ।
ਕਲਯੁੱਗ ਤਾਂ ਵੀ ਸਿਰ ਚੜ੍ਹ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ। ਕਲਯੁੱਗ ਤਾਂ ਵੀ ਸਿਰ ਚੜ੍ਹ ਬੋਲਦਾ, ਕਹਿੰਦਾ ਰੱਬ ਦਾ ਨਾਂ ਨੀ ਲੈਣ ਦੇਣਾ।